ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਅੱਜ ਆਪਾਂ ਬਣਾਵਾਂਗੇ ਆਲੂ ਭੁਜੀਆ, ਬਿਲਕੁਲ ਪਰਫੈਕਟ ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣਦਾ ਏ। ਸਿਰਫ ਆਲੂ ਤੋਂ ਬਣਾ ਲਵਾਂਗੇ, ਬਹੁਤਾ ਜ਼ਿਆਦਾ ਸਮਾਨ ਸਾਨੂੰ ਕੁਛ ਨਹੀਂ ਚਾਹੀਦਾ ਹੈਗਾ। ਦੇਖਣ 'ਚ ਜਿੰਨਾ ਦਾ ਪਿਆਰਾ ਲੱਗ ਰਿਹਾ, ਖਾਣ 'ਚ ਵੀ ਉਨਾ ਹੀ ਜ਼ਿਆਦਾ ਟੇਸਟੀ ਹੈ ਤੇ ਕ੍ਰਿਸਪੀ ਤਾਂ ਬਹੁਤ ਹੀ ਜ਼ਿਆਦਾ ਬਣਿਆ ਹੈ। ਉਹਦੇ ਲਈ ਸਭ ਤੋਂ ਪਹਿਲਾਂ ਆਪਾਂ ਆਲੂ ਲੈ ਲਏ ਆ। ਤੁਸੀਂ ਜਿਹੜੇ ਪੁਰਾਣੇ ਆਲੂ ਆ ਉਹ ਯੂਜ਼ ਨਹੀਂ ਕਰਨੇ ਹੈਗੇ, ਨਵੇਂ ਆਲੂ ਯੂਜ਼ ਕਰਨੇ ਆ। ਤੇ ਆਲੂ ਇਸ ਤਰ੍ਹਾਂ ਪ੍ਰੈਸ ਕਰਨ ਤੇ, ਦੱਬਣ ਤੇ ਦਬਣਾ ਨਹੀਂ ਚਾਹੀਦਾ ਹੈਗਾ, ਨਹੀਂ ਤਾਂ ਫਿਰ ਭੁਜੀਆ ਜਿਹੜਾ ਤੁਹਾਡਾ ਕ੍ਰਿਸਪੀ ਨਹੀਂ ਬਣੂਗਾ, ਵਧੀਆ ਨਹੀਂ ਬਣੂਗਾ। ਇਹ ਚਿਪਸ ਵਾਲੇ ਆਲੂ ਆ, ਤੁਸੀਂ ਕੋਈ ਵੀ ਨਾਰਮਲ ਆਲੂ ਆ ਜਿਹੜੇ ਲੈ ਸਕਦੇ ਹੋ। ਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਛਿੱਲ ਲਵਾਂਗੇ। ਤੁਸੀਂ ਚਾਹੋ ਇਹਦੇ ਲਈ ਜਿਹੜੇ ਲਾਲ ਆਲੂ ਆ, ਪਰੌਂਠੇ ਵਾਲੇ ਆਲੂ ਆ, ਉਹ ਵੀ ਯੂਜ਼ ਕਰ ਸਕਦੇ ਹੋ। ਆਲੂ ਜਿਹੜੇ ਆਪਾਂ ਛਿੱਲ ਲਏ ਆ ਤੇ ਆਪਾਂ ਮੋਟੇ ਗ੍ਰੇਟਰ ਦੇ ਨਾਲ ਕੱਦੂਕਸ ਕਰ ਲਵਾਂਗੇ। ਤੁਹਾਡੇ ਕੋਲ ਗੈਜਟ ਹੈਗਾ ਇਹ ਜਿਹੜਾ ਚਿਪਸ ਵਗੈਰਾ ਵਾਲਾ ਹੁੰਦਾ ਏ, ਉਹਦੇ 'ਚ ਹੋਰ ਵੀ ਮੋਟਾ ਜਿਹੜਾ ਗ੍ਰੇਟ ਹੋ ਜਾਂਦਾ ਏ, ਤੁਸੀਂ ਉਹ ਵੀ ਯੂਜ਼ ਕਰ ਸਕਦੇ ਹੋ। ਪਰ ਆਪਾਂ ਜਿਹੜਾ ਕੱਦੂਕਸ ਲਿਆ ਏ ਤੇ ਸਭ ਤੋਂ ਮੋਟਾ ਪਾਸਾ ਏ ਜਿਹੜਾ, ਉਹਦੇ ਨਾਲ ਕੱਦੂਕਸ ਕਰਾਂਗੇ। ਇਹਦੇ ਨਾਲ ਇਹ ਹੋਊਗਾ ਕਿ ਲੱਛੇ ਵਧੀਆ ਬਣ ਜਾਣਗੇ, ਨਹੀਂ ਤਾਂ ਫਿਰ ਜੇ ਪਤਲੇ ਨਾਲ ਕਰੋਗੇ ਲੱਛੇ ਨਹੀਂ ਵਧੀਆ ਬਣਨੇ ਹੈਗੇ। ਪੱਕਣ ਤੋਂ ਬਾਅਦ ਬਿਲਕੁਲ ਹੀ ਬਰੀਕ ਬਰੀਕ ਜਿਹੇ ਹੋ ਜਾਣਗੇ। ਇਸ ਤਰ੍ਹਾਂ ਮੋਟੇ-ਮੋਟੇ ਲੱਛੇ ਆਪਾਂ ਕਰ ਲਏ ਆ ਤੇ ਨਾਲ ਦੀ ਨਾਲ ਆਪਾਂ ਜਿਹੜਾ ਇਹਨੂੰ ਪਾਣੀ ਦੇ ਵਿੱਚ ਰੱਖ ਦੇਵਾਂਗੇ ਤਾਂ ਕਿ ਆਲੂ ਨਾ ਕਾਲੇ ਪੈਣ। ਤੇ ਇਹਨਾਂ ਨੂੰ ਕੱਦੂਕਸ ਕਰਕੇ ਤੁਸੀਂ ਪਹਿਲਾਂ ਨਹੀਂ ਰੱਖਣਾ ਹੈਗਾ, ਨਾਲ ਦੀ ਨਾਲ ਹੀ ਕੱਦੂਕਸ ਕਰਨਾ ਹੈ। ਕੁਛ ਕੁ ਗੱਲਾਂ ਦਾ ਧਿਆਨ ਰੱਖੋਗੇ ਫਿਰ ਜਿਹੜੇ ਤੁਹਾਡੇ ਆਲੂ ਲੱਛੇ ਆ ਬਹੁਤ ਹੀ ਜ਼ਿਆਦਾ ਟੇਸਟੀ ਬਣਨਗੇ, ਆਲੂ ਲੱਛਾ ਨਮਕੀਨ। ਤੇ ਇਹਨੂੰ ਕਾਫੀ ਸਾਰੇ ਪੰਜ ਚਾਰ ਪਾਣੀਆਂ ਥਾਈਂ ਚੰਗੀ ਤਰ੍ਹਾਂ ਕੱਢ ਦੇਣਾ ਹੈ, ਜਦੋਂ ਤੱਕ ਪਾਣੀ ਸਾਫ਼ ਨਹੀਂ ਆ ਜਾਂਦਾ ਹੈਗਾ ਉਦੋਂ ਤੱਕ ਸਾਫ਼ ਕਰਦੇ ਰਹਿਣਾ ਹੈ। ਦੂਜੀ ਸਾਈਡ ਤੇ ਆਪਾਂ ਪਾਣੀ ਆ ਜਿਹੜਾ ਗਰਮ ਪਾਣੀ ਲੈ ਲਿਆ, ਇਹਦੇ ਵਿੱਚ ਲੱਛੇ ਆ ਜਿਹੜੇ ਪਾ ਦੇਵਾਂਗੇ। ਇਹਦੇ ਨਾਲ ਲੱਛੇ ਕ੍ਰਿਸਪੀ ਬਣਦੇ ਨੇਗੇ। ਤੁਸੀਂ ਗਰਮ ਪਾਣੀ, ਉਬਾਲੀ ਵਾਲਾ ਪਾਣੀ ਆ ਜਿਹੜਾ ਉਹ ਲੈ ਲੈਣਾ ਹੈ। ਤੇ ਹੁਣ ਆਪਾਂ ਇਹਦੇ ਵਿੱਚ ਇੱਕ ਨਿੰਬੂ ਆ ਜਿਹੜਾ ਨਿਚੋੜ ਦੇਵਾਂਗੇ। ਵੈਸੇ ਤਾਂ ਲੱਛਾ ਨਮਕੀਨ ਦੇ ਵਿੱਚ ਜਾਂ ਫਿਰ ਚਿਪਸ ਦੇ ਵਿੱਚ ਸਿਟਰਿਕ ਐਸਿਡ ਪਾਇਆ ਜਾਂਦਾ ਏ, ਉਹ ਵੀ ਖੱਟਾ ਹੀ ਹੁੰਦਾ ਏ। ਤੇ ਆਪਾਂ ਜਿਹੜਾ ਨਿੰਬੂ ਆ ਨਿਚੋੜ ਦਿੱਤਾ ਏ, ਇਹਦੇ ਨਾਲ ਕੀ ਹੁੰਦਾ ਏ, ਇਹ ਘੀ ਨਹੀਂ ਪੀਂਦੇ ਹੈਗੇ, ਨਹੀਂ ਤਾਂ ਫਿਰ ਜ਼ਿਆਦਾ ਆਇਲੀ ਬਣ ਜਾਂਦੇ ਨੇਗੇ ਲੱਛੇ। ਘਰੇ ਬਣਾਈ ਹੋਈ ਚੀਜ਼ ਆ ਜਿਹੜੀ ਜ਼ਿਆਦਾ ਵਧੀਆ ਹੁੰਦੀ ਆ, ਇਸ ਲਈ ਕੋਸ਼ਿਸ਼ ਕਰੋ ਕਿ ਘਰੇ ਬਣਾਓ। ਉਸ ਤੋਂ ਬਾਅਦ ਆਪਾਂ ਜਿਹੜਾ ਪਾਣੀ ਆ ਉਹ ਛਾਣ ਲਵਾਂਗੇ ਚੰਗੀ ਤਰ੍ਹਾਂ। ਕੁਛ ਦੇਰ ਇਹਨੂੰ ਪਾਣੀ ਦੇ ਵਿੱਚ 5-10 ਮਿੰਟ ਪਏ ਰਹਿਣ ਦਾਂਗੇ। ਉਸ ਤੋਂ ਬਾਅਦ ਪਾਣੀ ਆ ਜਿਹੜਾ ਬਿਲਕੁਲ ਆਪਾਂ ਛਾਣ ਲੈਣਾ ਹੈ ਤੇ ਇਹਨੂੰ ਪੱਖੇ ਦੇ ਨੀਚੇ ਰੱਖ ਕੇ ਸੁਕਾ ਲੈਣਾ ਹੈ। ਬਿਲਕੁਲ ਸੁੱਕੇ ਹੋਣੇ ਚਾਹੀਦੇ ਨੇ, ਪਾਣੀ ਬਿਲਕੁਲ ਨਹੀਂ ਹੋਣਾ ਚਾਹੀਦਾ ਹੈਗਾ। ਇਹਨੂੰ ਆਪਾਂ ਅੱਧੇ ਘੰਟੇ ਦੇ ਕਰੀਬ ਜਿਹੜਾ ਪੱਖੇ ਦੇ ਹੇਠ ਰੱਖ ਕੇ ਬਿਲਕੁਲ ਪਾਣੀ ਸੁਕਾ ਲਿਆ ਹੈ ਤੇ ਪਾਣੀ ਇਹਦੇ ਵਿੱਚ ਬਿਲਕੁਲ ਨਹੀਂ ਛੱਡਿਆ ਹੈਗਾ। ਤੇ ਮਾੜੇ ਮੋਟੇ ਜਿਹੜੇ ਗਿੱਲੇ ਰਹਿ ਗਏ।
ਉਹਨੂੰ ਇੱਕ ਆਪਾਂ ਜਿਹੜਾ ਕੱਪੜਾ ਲੈ ਲਵਾਂਗੇ, ਉਹਦੇ 'ਚ ਚੰਗੀ ਤਰ੍ਹਾਂ ਪੋਂਛ ਲਵਾਂਗੇ। ਇਸ ਤਰ੍ਹਾਂ ਸਾਫ਼ ਕਰ ਲਵਾਂਗੇ ਕੱਪੜੇ ਦੇ ਨਾਲ ਦੋਨੋਂ ਸਾਈਡਾਂ ਤੋਂ, ਤਾਂ ਕਿ ਜਿਹੜਾ ਮਾੜਾ ਮੋਟਾ ਮੋਇਸਚਰ ਆ ਜਾਂ ਫਿਰ ਮਾੜਾ ਮੋਟਾ ਪਾਣੀ ਹੈਗਾ ਏ, ਉਹ ਵੀ ਬਿਲਕੁਲ ਚੰਗੀ ਤਰ੍ਹਾਂ ਸੁੱਕ ਜਾਵੇ। ਇਸ ਤਰ੍ਹਾਂ ਆਪਾਂ ਸਾਰੇ ਲੱਛੇ ਆ ਜਿਹੜੇ ਇਸ ਤਰ੍ਹਾਂ ਸੁਕਾ ਲੈਣੇ ਆ। ਤੁਸੀਂ ਕੱਪੜੇ ਦੇ ਨਾਲ ਥੋੜ੍ਹੇ ਜਿਹੇ ਪ੍ਰੈਸ ਕਰਕੇ ਪਾਣੀ ਕੱਢ ਦੇਣਾ। ਤੇ ਇੱਕ ਤਿਆਰੀ ਆਪਾਂ ਥੋੜ੍ਹੀ ਜਿਹੀ ਛੋਟੀ ਜਿਹੀ ਹੋਰ ਕਰ ਲੈਣੀ ਆ। ਥੋੜ੍ਹਾ ਜਿਹਾ ਪਾਣੀ ਲੈਣਾ ਹੈ ਤੇ ਇਹਦੇ ਵਿੱਚ ਆਪਾਂ ਨੂਣ ਘੋਲ ਲਵਾਂਗੇ। ਦੂਜੀ ਸਾਈਡ ਤੇ ਕੜਾਹੀ ਹੈ ਜਿਹੜੇ ਮੈਂ ਘਿਓ ਗਰਮ ਕਰ ਲਿਆ ਸੀਗਾ ਤੇ ਇਹਨੂੰ ਹੁਣ ਮੀਡੀਅਮ ਫਲੇਮ ਤੇ ਕਰ ਲਿਆ। ਪਹਿਲਾਂ ਬਿਲਕੁਲ ਗਰਮ ਕਰ ਲੈਣਾ, ਬਾਅਦ ਚ ਮੀਡੀਅਮ ਫਲੇਮ ਤੇ ਕਰ ਲੈਣਾ। ਜਿੰਨੇ ਕੁ ਲੱਛੇ ਇਹਦੇ ਵਿੱਚ ਆ ਜਾਣਗੇ, ਉਨੇ ਕੁ ਲੱਛੇ ਪਾ ਕੇ ਆਪਾਂ ਮੀਡੀਅਮ ਟੂ ਹਾਈ ਫਲੇਮ ਤੇ ਪਕਾ ਲਵਾਂਗੇ। ਜ਼ਿਆਦਾ ਹਾਈ ਨਹੀਂ ਕਰਨੀ ਹੈਗੀ, ਜ਼ਿਆਦਾਤਰ ਤੁਸੀਂ ਮੀਡੀਅਮ ਰੱਖਿਓ। ਜੇ ਥੋੜ੍ਹੀ ਜਿਹੀ ਜ਼ਿਆਦਾ ਲੋ ਲੱਗਦੀ ਆ ਤਾਂ ਤੁਸੀਂ ਜਿਹੜੀ ਹਾਈ ਕਰ ਸਕਦੇ ਹੋ। ਇਹਨਾਂ ਨੂੰ ਲਗਾਤਾਰ ਆਪਾਂ ਪਕਾ ਲਵਾਂਗੇ। ਇਸ ਤਰ੍ਹਾਂ ਹੋ ਗਏ ਆ। ਲੱਛੇ ਪਾਉਣ ਤੋਂ ਬਾਅਦ ਆ ਤੁਸੀਂ ਇਹਨੂੰ ਇੱਕਦਮ ਨਹੀਂ ਚਲਾਉਣਾ ਹੈਗਾ, ਨਹੀਂ ਤਾਂ ਫਿਰ ਜ਼ਿਆਦਾਤਰ ਲੱਛੇ ਟੁੱਟ ਜਾਂਦੇ ਆ, ਤੇ ਬਹੁਤਾ ਵੀ ਨਹੀਂ ਚਲਾਉਣਾ ਹੈਗਾ। ਇਹਨਾਂ ਨੂੰ ਆਰਾਮ ਨਾਲ ਪੱਕਣ ਦੇਣਾ ਹੈ। ਆਪਾਂ ਮੀਡੀਅਮ ਫਲੇਮ ਤੇ ਪਕਾ ਲਿਆ ਤੇ ਜਿਹੜਾ ਨੂਣ ਵਾਲਾ ਪਾਣੀ ਸੀਗਾ ਉਹ ਵੀ ਆਪਾਂ ਪਾ ਦੇਵਾਂਗੇ। ਤੁਸੀਂ ਬਸ ਧਿਆਨ ਰੱਖਣਾ ਹੈ ਕਿ ਛਿੱਟਾ ਨਾ ਪਵੇ ਜਦੋਂ ਤੁਸੀਂ ਨੂਣ ਵਾਲਾ ਪਾਣੀ ਪਾਓ। ਤੇ ਲੱਛੇ ਆ ਜਿਹੜੇ ਆਪਣੇ ਬਿਲਕੁਲ ਬਣ ਕੇ ਤਿਆਰ ਹੋ ਗਏ ਆ, ਪੱਕ ਗਏ ਆ। ਇਸ ਤਰ੍ਹਾਂ ਦਾ ਕਲਰ ਹੋ ਗਿਆ, ਬਿਲਕੁਲ ਪਰਫੈਕਟ ਕਲਰ ਬਣਿਆ, ਬਾਜ਼ਾਰ ਵਰਗਾ ਕਲਰ ਬਣਿਆ ਹੈ। ਇਦਾਂ ਦਾ ਹੀ ਕਲਰ ਹੈ ਜਿਹੜਾ ਹੋਣਾ ਚਾਹੀਦਾ ਹੈ। ਜੇ ਜ਼ਿਆਦਾ ਹਾਈ ਫਲੇਮ ਰੱਖੋਗੇ ਫਿਰ ਕਲਰ ਆ ਤੁਹਾਡਾ ਜਿਹੜੇ ਲੱਛੇ ਸੜ ਜਾਣਗੇ ਤੇ ਕ੍ਰਿਸਪੀ ਵੀ ਨਹੀਂ ਹੋਣਗੇ। ਜਿੰਨੇ ਕ੍ਰਿਸਪੀ ਕਰਨੇ ਨੇ ਬਸ ਮੀਡੀਅਮ ਫਲੇਮ ਤੇ ਤੁਸੀਂ ਇਹਨੂੰ ਪਕਾਉਣਾ ਹੈ। ਲੱਛੇ ਆਪਾਂ ਸਾਰੇ ਕੱਢ ਲਵਾਂਗੇ ਤੇ ਦੂਜਾ ਬੈਚ ਆ ਜਿਹੜਾ ਉਹ ਵੀ ਇਸੇ ਤਰ੍ਹਾਂ ਹੀ ਆਪਾਂ ਪਾ ਦੇਵਾਂਗੇ ਜਿਹੜੇ ਬਚ ਗਏ ਸੀਗੇ। ਸੇਮ ਇਸੇ ਤਰ੍ਹਾਂ ਇਹਦੇ ਵਿੱਚ ਆਪਾਂ ਨੂਣ ਦਾ ਪਾਣੀ ਐਡ ਕਰ ਦੇਣਾ ਤਾਂ ਕਿ ਨਮਕੀਨ ਲੱਗੇ। ਉਸ ਤੋਂ ਬਾਅਦ ਆਪਾਂ ਸੁਕਾ ਕੇ ਕੜ੍ਹੀ ਪੱਤਾ ਰੱਖੇ ਹੋਏ ਸੀਗੇ, ਇਹਨਾਂ ਨੂੰ ਵੀ ਥੋੜ੍ਹਾ ਫਰਾਈ ਕਰ ਲਵਾਂਗੇ। ਤੁਸੀਂ ਚਾਹੋ ਨਾ ਪਾਓ, ਕਈ ਵਾਰ ਬੱਚੇ ਇੱਦਾਂ ਦੀਆਂ ਚੀਜ਼ਾਂ ਨਹੀਂ ਖਾਂਦੇ ਹੈਗੇ, ਸਿੰਪਲ ਤੁਸੀਂ ਨਮਕ ਵਾਲੇ ਵੀ ਰੱਖ ਸਕਦੇ ਹੋ। ਤੇ ਥੋੜ੍ਹੀ ਜਿਹੀ ਮੂੰਗਫਲੀ ਆ ਜਿਹੜੀ ਆਪਾਂ ਉਹ ਵੀ ਫਰਾਈ ਕਰ ਲਵਾਂਗੇ, ਕਿਉਂਕਿ ਆਪਾਂ ਬਾਜ਼ਾਰ ਵਰਗਾ ਬਣਾ ਰਹੇ ਹਾਂ, ਇਸ ਲਈ ਆਪਾਂ ਇਹ ਚੀਜ਼ਾਂ ਪਾਈਆਂ ਨੇ। ਤੁਸੀਂ ਸਿੰਪਲ ਵੀ ਰੱਖ ਸਕਦੇ ਹੋ, ਉਸ ਤਰ੍ਹਾਂ ਵੀ ਬਹੁਤ ਜ਼ਿਆਦਾ ਟੇਸਟੀ ਲੱਗਦੇ ਨੇ। ਮੂੰਗਫਲੀ ਵੀ ਆਪਾਂ ਥੋੜ੍ਹੀ ਜਿਹੀ ਫਰਾਈ ਕਰ ਲਈ ਆ ਤੇ ਇਹ ਵੀ ਆਪਾਂ ਕੱਢ ਲਵਾਂਗੇ। ਤੇ ਲੱਛੇ ਆਪਾਂ ਝਾਰਨੀ ਦੇ ਵਿੱਚ ਪਾ ਲਏ ਸੀਗੇ ਤਾਂ ਕਿ ਵਾਧੂ ਜਿਹੜਾ ਘੀ ਆ ਉਹ ਨਿਕਲ ਜਾਵੇ। ਹੁਣ ਇੱਕ ਕੌਲੇ ਦੇ ਵਿੱਚ ਪਾ ਲਵਾਂਗੇ। ਨੂਣ ਵਾਲਾ ਪਾਣੀ ਆਪਾਂ ਐਡ ਕਰਿਆ ਸੀਗਾ, ਇਸ ਕਰਕੇ ਨੂਣ ਤਾਂ ਇਹਦੇ ਵਿੱਚ ਹੈਗਾ ਏ। ਜੇ ਤੁਸੀਂ ਨੂਣ ਵਾਲਾ ਪਾਣੀ ਐਡ ਨਹੀਂ ਕਰਦੇ ਹੈਗੇ ਤਾਂ ਤੁਸੀਂ ਨੂਣ ਆ ਜਿਹੜਾ ਬਾਅਦ ਦੇ ਵਿੱਚ ਵੀ ਐਡ ਕਰ ਸਕਦੇ ਹੋ। ਕੜ੍ਹੀ ਪੱਤਾ ਐਡ ਕਰ ਦੇਵਾਂਗੇ ਆਪਾਂ ਇਹਦੇ ਵਿੱਚ ਤੇ ਜਿਹੜੀ ਮੂੰਗਫਲੀ ਆ ਭੁੰਨ ਕੇ ਰੱਖੀ ਸੀਗੀ ਆਪਾਂ ਉਹ ਵੀ ਐਡ ਕਰ ਦੇਵਾਂਗੇ ਲੋੜ ਅਨੁਸਾਰ ਤੇ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਦੇਵਾਂਗੇ। ਜੇ ਲੱਛਾ ਨਮਕੀਨ ਤੁਸੀਂ ਥੋੜ੍ਹੀ ਜਿਹੀ ਮਿਰਚ ਵਾਲੀ ਚਟਪਟੀ ਖਾਣੀ ਆ ਤਾਂ ਤੁਸੀਂ ਜਿਹੜਾ ਇਹਦੇ ਵਿੱਚ ਚਾਟ ਮਸਾਲਾ ਪਾ ਸਕਦੇ ਹੋ, ਮਿਰਚ ਵਾਲੀ ਖਾਣੀ ਆ ਤਾਂ ਲਾਲ ਮਿਰਚਾਂ ਜਿਹੜੀਆਂ ਪਾ ਸਕਦੇ ਹੋ। ਮੈਂ ਬੱਚਿਆਂ ਦਾ ਖਿਆਲ ਰੱਖ ਕੇ ਬਣਾਏ ਨੇ, ਇਸ ਲਈ ਕੋਈ ਵੀ ਵਾਧੂ ਮਸਾਲਾ ਨਹੀਂ ਪਾਇਆ ਹੈਗਾ। ਇਸ ਤਰ੍ਹਾਂ ਬਹੁਤ ਜ਼ਿਆਦਾ ਟੇਸਟੀ ਲੱਗਦੇ ਨੇ, ਤੁਸੀਂ ਚਾਹੋ ਤਾਂ ਪਾ ਸਕਦੇ ਹੋ। ਜੇ ਵੀਡੀਓ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਦੀ ਨਾਲ ਘੰਟੀ ਵਾਲਾ ਬਟਨ ਦਬਾ ਲਓ ਤਾਂ ਕਿ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। Thank you ਜੀ। ਮਿਲਾਂਗੇ ਕਿਸੇ ਨਵੀਂ ਰੈਸਪੀ ਦੇ ਵਿੱਚ, ਨਵੀਂ ਵੀਡੀਓ ਦੇ ਵਿੱਚ, ਨਵੀਂ ਜਾਣਕਾਰੀ ਦੇ ਨਾਲ।